ਹੁਣ ਪ੍ਰਵਾਸੀਆਂ ਦਾ ਮਾਮਲਾ ਆਇਆ, ਇਹਨਾਂ ਨੂੰ ਉਹ ਪਿਆਰ ਹੈ ਨਹੀਂ, ਇਹਨਾਂ 'ਚ ਅੰਦਰੋਂ ਪੇਨ ਹੈ ਨਹੀਂ। ਜੇ ਸਿੱਖ ਇੱਥੇ ਘੱਟ ਗਿਣਤੀ 'ਚ ਰਹਿ ਜਾਣਗੇ ਫਿਰ ਕੀ ਹੋ ਜੂ, ਇਹ ਰਵੱਈਆ ਇਹਨਾਂ ਦਾ। ਸਿੱਖ ਵਾਸਤੇ ਫਿਰ ਕੀ ਹੋ ਜੂ, ਇਹ ਬਹੁਤ ਵੱਡੀ ਗੱਲ ਹੈ। ਇਹ ਧਰਤੀ ਸਿੱਖਾਂ ਨੇ ਖੂਨ ਨਾਲ ਸਿੰਜੀ ਹੋਈ ਹੈ। ਇੱਥੇ ਗੁਰੂਆਂ ਨੇ ਬਹੁਤ ਵੱਡੇ ਕਾਰਨਾਮੇ ਕੀਤੇ ਨੇ। ਇਹ ਤੇ ਆਪਾਂ ਕਦੇ ਫੇਰ ਗੱਲ ਕਰਾਂਗੇ, ਸਿੱਖ ਕਿਉਂ ਇਸ ਧਰਤੀ ਨੂੰ ਇਸ ਤਰ੍ਹਾਂ ਪਿਆਰ ਕਰਦੇ ਨੇ। ਇਹ ਜਿਹੜੇ ਬੰਦੇ ਗੁਰੂ ਨਾਲ ਨਹੀਂ ਜੁੜੇ ਹੋਏ, ਜਿਨ੍ਹਾਂ ਨੇ ਗੁਰੂ ਨੂੰ ਪਿਆਰ ਨਹੀਂ ਕੀਤਾ, ਉਹਨਾਂ ਨੂੰ ਨਹੀਂ ਇਹ ਗੱਲ ਦਾ ਕੋਈ ਫਰਕ ਪੈਂਦਾ ਵੀ ਇੱਥੇ ਬਿਹਾਰੀ ਵੱਧ ਗਏ ਕਿ ਇੱਥੇ ਫਲਾਨੇ ਵੱਧ ਗਏ। ਉਹ ਤਾਂ ਇਹਨਾਂ ਨੇ ਮਤਲਬ ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਇਸ ਗੱਲ ਨਾਲ। ਪਰ ਸਿੱਖ ਦੀ ਇਹ ਜ਼ਿੰਦਗੀ ਮੌਤ ਦਾ ਸਵਾਲ ਹੈ ਕਿ ਸਾਡੀ ਗੁਰੂਆਂ ਦੀ ਕਮਾਈ, ਸਭ ਕੁਝ ਕੀਤਾ ਕਮਾਇਆ ਇੱਥੇ ਉਹ ਸਭ ਕੁਝ ਗੁਆ ਸਕਦਾ ਤੇ ਗੂੰਦਾਂ ਗੁੰਦੀਆਂ ਜਾ ਰਹੀਆਂ। ਇਹ ਕੋਈ ਜੇ ਤਾਂ ਹੋਵੇ ਨਾ ਇੱਕ ਨਾਰਮਲ ਵਰਤਾਰਾ ਵਾਪਰ ਰਿਹਾ, ਇੱਕ ਡਿਜ਼ਾਈਨ ਅਧੀਨ ਸਭ ਕੁਝ ਕੀਤਾ ਜਾ ਰਿਹਾ ਹੈ। ਸੋ ਨਿਸ਼ਾਨਾ ਜੋ ਇੰਡੀਅਨ ਸਟੇਟ ਹੈ, ਭਾਵੇਂ ਉਹ ਕਾਂਗਰਸ ਵੇਲੇ ਸੀ, ਭਾਵੇਂ ਉਹ ਬੀਜੇਪੀ ਦੀ ਹੈ, ਭਾਵੇਂ ਕੱਲ੍ਹ ਨੂੰ ਕਿਸੇ ਦੀ ਵੀ ਹੋਰ ਆ ਜਾਏ, ਉਹਨਾਂ ਦਾ ਨਿਸ਼ਾਨਾ ਇਹੀ ਹੈ। ਜੇ ਉਹ ਹਿੰਦੂਤਵ ਨੂੰ ਪਰਨਾਈ ਹੋਈ ਹੈ ਤਾਂ ਉਹਨਾਂ ਦਾ ਨਿਸ਼ਾਨਾ ਇਹ ਹੈ ਵੀ ਸਿੱਖੀ ਦਾ ਬੀਜ ਨਾਸ ਕਰ ਦੇਣਾ ਤੇ ਸਿੱਖਾਂ ਨੂੰ ਹਿੰਦੂ ਧਰਮ ਦੇ ਵਿੱਚ ਜਾਂ ਹਿੰਦੂ ਸਮਾਜ ਦੇ ਵਿੱਚ ਅਸਿਮੀਲੇਟ ਕਰ ਦੇਣਾ। ਇਹ ਇਸ ਮਸਲੇ ਪ੍ਰਤੀ ਬੰਦੇ ਸੰਵੇਦਨਸ਼ੀਲ ਨਹੀਂ, ਰਾਦਰ ਮੇਰਾ ਖਿਆਲ ਹੈ ਤਾਂ ਕਾਮਨਾ ਕਰ ਰਹੇ ਨੇ, ਇਹ ਵਿਸ਼ ਕਰ ਰਹੇ ਨੇ ਕਿ ਸਿੱਖ ਇੱਥੇ ਘੱਟ ਗਿਣਤੀ 'ਚ ਹੋ ਜਾਣ ਨਾ, ਫਿਰ ਪੱਧਰ ਹੋਣਗੇ। ਸੋ ਬੜਾ ਵੱਡਾ ਫਰਕ ਹੈ, ਬਹੁਤ ਵੱਡਾ ਪਾੜਾ ਹੈ। ਤੇ ਇਹ ਪਾੜਾ ਇਕੱਲਾ ਵਿਚਾਰਾਂ ਦਾ ਨਹੀਂ, ਇਹ ਸਿਆਸੀ ਪਾੜਾ ਵੀ ਹੈ ਤੇ ਇਹ ਇੱਕ ਸਿਆਸੀ ਜੰਗ ਵੀ ਹੈ ਇੱਕ ਹਿਸਾਬ ਨਾਲ। ਸੋ ਆਪਾਂ ਆਉਣ ਵਾਲੇ ਸਮੇਂ 'ਚ ਇਹ ਸਾਰੇ ਮਸਲਿਆਂ ਬਾਰੇ ਇਸੇ ਤਰ੍ਹਾਂ ਦੇਖ ਦੇਖ ਕੇ ਵੀ ਜਿਹੜੇ ਬੰਦੇ ਇਹ ਕਹਿ ਰਹੇ ਨੇ, ਸਮਝ ਲਓ ਹੁਣ ਆ ਇੱਕ ਇਸ ਤਰ੍ਹਾਂ ਦਾ ਫੂਡ ਜਾਂ ਜਿਹੜਾ ਹੈਗਾ ਆਰਗੂਮੈਂਟ ਲੈ ਕੇ ਆਉਣਾ ਕਿ ਪੰਜ ਪਿਆਰੇ ਜਿਹੜੇ ਹੈ ਉਹ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚੋਂ ਆਏ ਸੀ। ਹੁਣ ਇਹਦੇ 'ਚੋਂ ਕੀ ਸਾਬਤ ਕਰਨਾ ਚਾਹੁੰਦੇ ਨੇ ਬੰਦੇ? ਇਹ ਤਾਂ ਇਹ ਤਾਂ ਇੱਕ ਨੰਗਾ ਤੱਥ ਹੈ ਵੀ ਵੱਖ-ਵੱਖ ਥਾਵਾਂ ਤੋਂ ਆਏ, ਹਰ ਇੱਕ ਨੂੰ ਪਤਾ ਕੌਣ ਕਿੱਥੋਂ ਆਇਆ। ਪਰ ਸਾਬਤ ਕੀ ਕਰਨਾ ਚਾਹੁੰਦੇ ਨੇ? ਸਾਬਤ ਇਹ ਕਰਨਾ ਚਾਹੁੰਦੇ ਨੇ ਵੀ ਤੁਹਾਨੂੰ ਕਿਸੇ ਖਾਸ ਧਰਤੀ ਨਾਲ ਨਹੀਂ ਬੱਝਣਾ ਚਾਹੀਦਾ, ਸਾਰਾ ਦੇਸ਼ ਹੀ ਤੁਹਾਡਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਸਾਰਾ ਦੇਸ਼ ਕਿਉਂ, ਸਾਰਾ ਸੰਸਾਰ ਕਿਉਂ ਨਹੀਂ, ਸਾਰੀ ਕਾਇਨਾਤ ਕਿਉਂ ਨਹੀਂ, ਇਹ ਦੇਸ਼ ਤੇ ਜਾ ਕੇ ਕਿਉਂ ਰੁਕ ਜਾਂਦੇ ਨੇ? ਤੇ ਜਦੋਂ ਬੰਦੇ ਇਹ ਕਹਿੰਦੇ ਨੇ ਸਾਡੇ ਦੇਸ਼ ਭਰ ਦੇ ਮਜਲੂਮ ਵਰਗਾਂ ਦੇ ਅਸੀਂ ਧਿਰ ਬਣਨਾ, ਉਹ ਇਕੱਲੇ ਦੇਸ਼ ਦੇ ਭਾਰਤ ਦੇ ਕਿਉਂ, ਦੁਨੀਆ 'ਚ ਤਾਂ ਬਹੁਤ ਏਦੂੰ ਕਿਤੇ ਮਜਲੂਮ ਵਰਗ ਪਏ ਨੇ, ਉਹਨਾਂ ਦਾ ਫਿਰ ਕਿਉਂ ਨਹੀਂ? ਇਹ ਜਿਹੜਾ ਭਾਰਤੀ ਰਾਸ਼ਟਰਵਾਦ ਦੀ ਇੱਕ ਪਿੱਠ ਠੋਕਣੀ ਨਾ ਇਸ ਬਹਾਨੇ, ਇਹ ਸਿੱਖਾਂ ਵਾਸਤੇ ਬਹੁਤ ਵੱਡੀ ਚੈਲੰਜ ਹੈ।
ਭਾਰਤੀ ਰਾਸ਼ਟਰਵਾਦ ਸਿੱਖਾਂ ਵਾਸਤੇ ਇਕੱਲੀ ਵਿਚਾਰਧਾਰਕ ਸਮੱਸਿਆ ਨਹੀਂ, ਇਹ ਇੱਕ ਰਾਜਨੀਤਿਕ ਸਮੱਸਿਆ ਹੈ, ਸਿੱਖਾਂ ਦੀ ਹੋਂਦ ਦਾ ਮਸਲਾ ਹੈ ਇਹ। ਸੋ ਇਸ ਕਰਕੇ ਜਿਹੜੇ ਪੰਜ ਪਿਆਰੇ ਸੀ ਉਹ ਕਿਤੋਂ ਵੀ ਆਏ, ਉਹ ਆ ਕੇ ਬਣੇ ਕੀ? ਤੁਸੀਂ ਗੱਲ ਇੱਥੇ ਥੋੜ੍ਹਾ ਮੁਕੰਮਲ ਹੋ ਜਾਂਦੀ ਹੈ, ਕਿਤੋਂ ਆਏ, ਕਿੱਥੋਂ ਆਏ, ਆ ਕੇ ਬਣੇ ਕੀ? ਉਹ ਆ ਕੇ ਖਾਲਸੇ ਸਜੇ ਆ। ਆਉਣ ਜਿੱਥੋਂ ਮਰਜ਼ੀ ਆਵੇ ਕੋਈ, ਭਾਵੇਂ ਅਫਰੀਕਾ ਚੋਂ ਆਵੇ, ਭਾਵੇਂ ਕਿਤੋਂ ਆਵੇ। ਸਿੱਖ ਸਿੱਖਾਂ ਦੀਆਂ ਬਾਹਾਂ ਹਮੇਸ਼ਾ ਹੀ ਖੋਲ੍ਹੀਆਂ। ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਅਸੀਂ ਕਹਿੰਦੇ ਹਾਂ ਨਾ, ਯੂਨੀਵਰਸਲਿਸਟ ਹੈ, ਸਰਬੱਤ ਦੇ ਭਲੇ ਦਾ ਹੈ, ਮਾਨਸ ਕੀ ਜਾਤ ਸਭੈ ਇੱਕੋ ਪਹਿਚਾਣਬੋ ਵਾਲਾ ਹੈ। ਤੇ ਉਹ ਉਹਦਾ ਮਤਲਬ ਆ ਹੈ, ਕਿਤੋਂ ਵੀ ਆਵੇ ਕੋਈ, ਉਹ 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 ਉਹਦੇ ਵਾਸਤੇ ਬਾਹਾਂ ਖੁੱਲ੍ਹੀਆਂ। ਪਰ ਆ ਕੇ ਉਹ ਜੇ ਇੱਕ ਦੁਸ਼ਮਣੀ ਪਕਾਉਣੀ ਸ਼ੁਰੂ ਕਰ ਦਿੰਦਾ, ਕਿਸੇ ਸਕੀਮ ਅਧੀਨ ਆਉਂਦਾ, ਉਹ ਟਰਾਂਸਫਾਰਮ ਨਹੀਂ ਹੁੰਦਾ, ਫਿਰ ਸਿੱਖ ਵਾਸਤੇ ਸਮੱਸਿਆ ਆਊਗੀ। ਅਦਰਵਾਈਜ਼ ਕੰਮ ਕਰਨ, ਇਹਦੇ ਨਾਲ ਕੋਈ ਸਮੱਸਿਆ ਹੀ ਨਹੀਂ। ਜੋ ਵੀ ਆ ਆਉਣ ਬੰਦੇ ਕੰਮ ਕਰਨ, ਜਿਵੇਂ ਅਸੀਂ ਬਾਹਰ ਜਾਂਦੇ ਹਾਂ, ਅਸੀਂ ਉਹਨਾਂ ਦਾ ਸਾਰਾ ਸੱਭਿਆਚਾਰ ਥੋੜ੍ਹਾ ਹੜੱਪਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਾਂ ਉਹਨਾਂ ਦੇ ਦੇਸ਼ ਹੜੱਪਣ ਦੀ, ਉਹਨਾਂ ਉੱਤੇ ਕੋਈ ਥੋਪਣ ਦੀ, ਉਹਨਾਂ ਦੇ ਰਾਜ ਖੋਹਣ ਦੀ ਕੋਈ ਬੰਦਾ ਕੋਸ਼ਿਸ਼ ਕਰ ਰਿਹਾ ਹੋਵੇ। ਸੋ ਇਹ ਬੰਦੇ ਜਿਹੜੇ ਨੇ, ਮੈਂ ਚੰਗੀ ਇਹਨਾਂ ਦੀ ਮੈਂ ਬਹੁਤ ਗੱਲਾਂ ਸੁਣੀਆਂ ਹੋਈਆਂ, ਇਹ ਇਹ ਕਹਿੰਦੇ ਨੇ ਵੀ ਜਿਹੜੇ ਪੰਜ ਪਿਆਰੇ ਸੀ ਨਾ, ਉਹ ਇੱਕ ਸਕੀਮ ਅਧੀਨ ਗੁਰੂ ਸਾਹਿਬ ਨੇ ਲਿਆਂਦੇ ਵੀ ਅੱਡ ਅੱਡ ਧਰਮਾਂ, ਅੱਡ ਅੱਡ ਜਾਤਾਂ ਚੋਂ ਤੇ ਅੱਡ ਅੱਡ ਇਲਾਕਿਆਂ ਚੋਂ, ਜਿਵੇਂ ਕਿਤੇ ਕੋਈ ਪ੍ਰੀ ਪਲੈਨਡ ਯੋਜਨਾ, ਪੂਰਵ ਯੋਜਨਾ ਸੀ, ਬੈਠ ਕੇ ਬਣਾਈ ਹੋਵੇ ਤੇ ਫਿਰ ਕਿਹਾ ਗਿਆ ਹੋਵੇ ਪਹਿਲਾਂ ਤੂੰ ਖੜ੍ਹਾ ਹੋਣਾ, ਫਿਰ ਤੂੰ ਖੜ੍ਹਾ ਹੋਣਾ, ਜਿਵੇਂ ਇਹ ਯੂਨੀਅਨ ਦੀਆਂ ਚੋਣਾਂ 'ਚ ਕਰਦੇ ਨੇ। ਇਹ ਇਹਨੂੰ ਦੁਨਿਆਵੀ ਪੱਧਰ ਤੇ ਦੇਖਦੇ ਨੇ, ਇਹ ਨਹੀਂ ਸਮਝਦੇ ਉਹ ਇੱਕ ਵਰਤਾਰਾ ਕੀ ਸੀ, ਇਸ ਤਰ੍ਹਾਂ ਹੀ ਹੋਣਾ ਸੀ। ਉਹ ਉਹ ਇੱਕ ਜੋ ਕੁਛ ਹੋਇਆ ਦੈਵੀ ਯੋਜਨਾ ਅਧੀਨ ਹੋਇਆ, ਕਿਸੇ ਮਨੁੱਖੀ ਜਾਂ ਦੁਨਿਆਵੀ ਯੋਜਨਾ ਜਾਂ ਗਿਣਤੀਆਂ ਮਿਣਤੀਆਂ ਚੋਂ ਨਹੀਂ ਹੋਇਆ। ਉਹ ਇਸ ਤਰ੍ਹਾਂ ਹੀ ਹੋਣਾ ਸੀ ਤਾਂ ਕਿ ਇਹ ਸੰਦੇਸ਼ ਜਾ ਸਕੇ ਕਿ ਕੋਈ ਕਿਤੋਂ ਵੀ ਆਵੇ, ਕਿਸੇ ਵੀ ਬੰਸ ਚੋਂ ਆਵੇ, ਕਿਸੇ ਜਾਤ ਚੋਂ ਆਵੇ। ਇਹ ਇੱਕ ਲਕੀਰ ਖਿੱਚਣੀ ਸੀ, ਖਾਸ ਕਰਕੇ ਜਿਹੜਾ ਆਰਿਆਈ ਧਰਮ ਇੱਥੇ ਪ੍ਰਚਲਿਤ ਸੀ ਉਹਦੇ ਨਾਲੋਂ। ਉੱਥੇ ਸਭ ਤੋਂ ਪਹਿਲਾਂ ਗੱਲ ਹੀ ਹੁੰਦੀ ਹੈ ਬੰਸ ਕਿਹੜਾ, ਜਾਤ ਕਿਹੜੀ, ਉਸ ਹਿਸਾਬ ਨਾਲ ਬੰਦੇ ਪ੍ਰਤੀ ਨਜ਼ਰੀਆ ਤੈਅ ਹੁੰਦਾ ਹੈ। ਇੱਥੇ ਇਸ ਗੱਲ ਇਹ ਗੱਲ ਤੋੜੀ ਗਈ, ਕਿਤੋਂ ਵੀ ਆਵੇ, ਕਿਸੇ ਵੀ ਜਾਤ ਚੋਂ ਆਵੇ, ਕਿਸੇ ਬੰਸ ਚੋਂ ਆਵੇ, ਇੱਥੇ ਆ ਕੇ ਜਦੋਂ ਉਹਨੇ ਅੰਮ੍ਰਿਤਪਾਨ ਕਰ ਲਿਆ, ਉਹਦਾ ਪਿਛਲਾ ਸਭ ਕੁਝ ਖਤਮ ਹੈ, ਤਾਂ ਹੀ ਉਹਦਾ ਨਵਾਂ ਜਨਮ ਸ਼ੁਰੂ ਹੁੰਦਾ ਹੈ। ਸੋ ਇਸ ਤਰ੍ਹਾਂ ਦਾ ਇਹ ਜਿਹੜੇ ਗੱਲਾਂ ਨਾ ਆਪਾਂ ਵਾਰ-ਵਾਰ ਫੇਰ ਕਿਤੇ ਮੌਕਾ ਲੱਗੂਗਾ ਤਾਂ ਕਰਾਂਗੇ।